ਅੱਜ Budhlada ਵਿੱਚ ਨਗਰ ਸੁਧਾਰ ਸਭਾ ਵੱਲੋਂ ਹੋਈ ਮੀਟਿੰਗ ਦੀ ਪ੍ਰਧਾਨਗੀ ਸੀਨੀਅਰ ਆਗੂ ਅਵਤਾਰ ਸਿੰਘ ਔਲਖ ਨੇ ਕੀਤੀ। ਸੰਸਥਾ ਦੇ ਕੋਆਰਡੀਨੇਟਰ ਐਡਵੋਕੇਟ ਸਵਰਨਜੀਤ ਦਲਿਓ ਨੇ ਦੱਸਿਆ ਕਿ ਸ਼ਹਿਰ ਵਿੱਚ ਨਸ਼ਿਆਂ ਵਿਰੁੱਧ ਵੱਡੀ ਦਸਤਖਤੀ ਮੁਹਿੰਮ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ। ਇਸ ਮੁਹਿੰਮ ਰਾਹੀਂ ਸ਼ਹਿਰ ਦੇ ਦਸ ਹਜ਼ਾਰ ਤੋਂ ਵੱਧ ਲੋਕਾਂ ਦੇ ਦਸਤਖਤ ਇਕੱਠੇ ਕੀਤੇ ਜਾਣਗੇ ਅਤੇ ਸ਼ਹਿਰ ਵਿੱਚ ਚੋਰੀ, ਲੁੱਟ ਖੋਹ ਅਤੇ ਗੁੰਡਾਗਰਦੀ ਦੀਆਂ ਘਟਨਾਵਾਂ ਵੱਧ ਰਹੀਆਂ ਹਨ, ਪਰ ਪੁਲਿਸ ਪ੍ਰਸ਼ਾਸਨ ਕਾਰਵਾਈ ਕਰਨ ਵਿੱਚ ਨਾਕਾਮ ਹੈ। ਉਨ੍ਹਾਂ ਕਿਹਾ ਕਿ ਸੀਵਰੇਜ ਸਿਸਟਮ ਦੀ ਬਦਹਾਲੀ, ਗੰਦੇ ਪਾਣੀ ਦੀ ਲੀਕੇਜ ਅਤੇ ਪੀਣ ਵਾਲੇ ਪਾਣੀ ਵਿੱਚ ਗੰਦਗੀ ਆਉਣਾ ਗੰਭੀਰ ਚਿੰਤਾ ਦਾ ਵਿਸ਼ਾ ਹੈ। ਸੰਸਥਾ ਵੱਲੋਂ ਮੰਗ ਚਾਰਟਰ ਤਿਆਰ ਕਰਕੇ ਉੱਚ ਅਧਿਕਾਰੀਆਂ ਨੂੰ ਮਿਲਣ ਦਾ ਫੈਸਲਾ ਕੀਤਾ ਹੈ।
ਹੋਈ ਮੀਟਿੰਗ ਦੇ ਵਿੱਚ ਬਹੁਤ ਸਾਰੇ ਫੈਸਲੇ ਜਿਹੜੇ ਲਏ ਗਏ। ਇੱਕ ਤਾਂ ਇਹ ਤੈਅ ਕੀਤਾ ਗਿਆ ਕਿ ਦਸੰਬਰ ਦੇ ਆਖਰ ਤੱਕ ਜਾਂ ਫਸਟ ਵੀਕ ਆਫ ਜਨਵਰੀ ਉਹਦੇ 'ਚ ਜਿਹੜੀ ਨਵੀਂ ਚੋਣ ਹੈ ਪ੍ਰਧਾਨ, ਜਨਰਲ ਸਕੱਤਰ, ਉਹਦੀ ਕੀਤੀ ਜਾਵੇਗੀ। ਔਰ ਅਗਲਾ ਜਿਹੜਾ ਫੈਸਲਾ ਹੈਗਾ, ਜਿਹੜਾ ਅਸੀਂ ਮੰਗ ਪੱਤਰ ਚਾਰ ਸਾਲ ਪਹਿਲਾਂ Budhlada ਸ਼ਹਿਰ ਦੀਆਂ ਮੰਗਾਂ ਦੇ ਸੰਬੰਧ ਦੇ ਵਿੱਚ ਅਸੀਂ ਐਮ ਐਲ ਏ ਨੂੰ ਦਿੱਤਾ ਸੀ, ਅਸੀਂ ਉਹ ਮੰਗ ਚਾਰਟਰ ਦੇ ਉੱਤੇ ਦੁਬਾਰੇ ਫੇਰ ਐਮ ਐਲ ਏ ਜਿਹੜੇ ਮੌਜੂਦਾ ਨੇ ਉਹਨਾਂ ਨੂੰ ਮਿਲਾਂਗੇ ਔਰ ਸਾਰੀਆਂ ਮੰਗਾਂ ਜਿਹੜੀਆਂ ਸ਼ਹਿਰ ਦੀਆਂ ਨੇਗੀਆਂ, ਜਿਹੜੀਆਂ ਲਟਕਦੀਆਂ ਆ ਰਹੀਆਂ ਨੇ, ਜਿਹਦੇ ਮੁੱਖ ਤੌਰ ਦੇ ਉੱਤੇ ਸੀਵਰੇਜ ਦੀ ਸਮੱਸਿਆ ਦਾ ਪੱਕਾ ਹੱਲ, ਜਿਹੜਾ ਪੀਣ ਵਾਲੇ ਪਾਣੀ ਦੇ ਵਿੱਚ ਜਿਹੜਾ ਹੈਗਾ ਉਹ ਗੰਦਾ ਪਾਣੀ ਮਿਕਸ ਹੋ ਕੇ ਆ ਰਿਹਾ, ਉਹਦਾ ਜਿਹੜਾ ਅਸੀਂ ਚਾਹੁੰਦੇ ਹਾਂ ਵੀ ਉਹ ਰੋਕਿਆ ਜਾਵੇ। ਨਾਲ ਅਵਾਰਾ ਪਸ਼ੂਆਂ ਦੀ ਜਿਹੜੀ ਹਾਲਤ ਹੈ, ਉਹ ਲਗਾਤਾਰ ਦੰਦਣਾਉਂਦੇ ਫਿਰਦੇ ਨੇ ਸੜਕਾਂ ਦੇ ਉੱਤੇ, ਉਹ ਜਿਹੜਾ ਅਵਾਰਾ ਪਸ਼ੂ ਨੇ ਉਹਨਾਂ ਦਾ ਕੋਈ ਬੰਦੋਬਸਤ ਜਿਹੜਾ ਕੀਤਾ ਜਾਵੇ। ਅਗਲੀ ਜਿਹੜੀ ਮੇਨ ਜਿਹੜਾ ਇਸ਼ੂ ਹੈ, ਉਹ ਨਗਰ ਸੁਧਾਰ ਸਭਾ ਦੀ ਮੀਟਿੰਗ 'ਚ ਵਿਚਾਰਿਆ ਗਿਆ ਕਿ ਬੁਢਲਾਡੇ ਦੇ ਵਿੱਚ ਚਿੱਟਾ ਔਰ ਮੈਡੀਕਲ ਨਸ਼ਾ ਉਹ ਸ਼ਰੇਆਮ ਜਿਹੜਾ ਵਿਕ ਰਿਹਾ ਹੈ ਔਰ ਪੁਲਿਸ ਔਰ ਪ੍ਰਸ਼ਾਸਨ ਕੋਈ ਉਹਦੇ ਤੇ ਕੋਈ ਕਾਰਵਾਈ ਨਹੀਂ ਕਰ ਰਿਹਾ। ਔਰ ਜਥੇਬੰਦੀ ਨੇ, ਨਗਰ ਸੁਧਾਰ ਸਭਾ ਨੇ ਫੈਸਲਾ ਕੀਤਾ ਹੈ ਕਿ ਇਹਦੇ ਉੱਤੇ ਇੱਕ ਬਕਾਇਦਾ ਰੂਪ ਦੇ ਵਿੱਚ ਮੰਗ ਚਾਰਟਰ ਬਣਾ ਕੇ ਆਪਣਾ ਦਸਤਖਤੀ ਮੁਹਿੰਮ ਅਸੀਂ ਹਰੇਕ ਦੁਕਾਨ ਤੇ, ਹਰੇਕ ਘਰ ਤੱਕ ਪਹੁੰਚਾਂਗੇ ਔਰ ਉਸ ਤੇ ਅਸੀਂ ਮੁਹਿੰਮ ਚਲਾ ਕੇ ਦਸੰਬਰ ਤੇ ਜਨਵਰੀ ਦੇ ਵਿੱਚ ਉਹ ਜਿਹੜਾ ਆਪਣਾ ਮੰਗ ਪੱਤਰ ਹੈਗਾ ਹੈਗਾ ਦਸਤਖਤੀ ਮੁਹਿੰਮ ਵਾਲਾ, ਉਹ ਅਸੀਂ ਤੈਅ ਕਰਕੇ ਮੀਟਿੰਗ ਦੇ ਵਿੱਚ ਉਹ ਸੌਂਪਿਆ ਜਾਊਗਾ। ਇਸ ਕਰਕੇ ਇਹਨਾਂ ਸਾਰੀਆਂ ਮਾਮਲਿਆਂ ਦੇ ਉੱਤੇ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਨੂੰ ਜਿਹੜੀ ਇੱਕ ਤਾਂ ਅਨਾਜ ਮੰਡੀ ਨਵੀਂ ਹੈ, ਉਹਦਾ ਕੰਮ ਪਾਰਦਰਸ਼ਤਾ ਢੰਗ ਨਾਲ ਹੋਵੇ, ਉਹਦੇ 'ਚ ਕੋਈ ਘਟੀਆ ਮਟੀਰੀਅਲ ਨਾ ਲੱਗੇ, ਇਸ ਦੇ ਉੱਤੇ ਅਸੀਂ ਜ਼ੋਰ ਦੇਣਾ ਚਾਹੁੰਦੇ ਹਾਂ, ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ। ਨਾਲ ਜਿਹੜੀਆਂ ਬਾਕੀ ਸ਼ਹਿਰ ਦੀਆਂ ਮੰਗਾਂ ਨੇ, ਰੇਲਵੇ ਰੋਡ ਦੇ ਵਿੱਚ ਕਰਪਸ਼ਨ ਹੋਈ ਹੈ, ਉਹਦਾ ਅਸੀਂ ਕਹਿੰਦੇ ਨੰਗਾ ਹੋਣਾ ਚਾਹੀਦਾ ਹੈ। ਪਿਛਲੇ ਪੱਚੀ ਤੀਹ ਸਾਲਾਂ ਤੋਂ ਜੋ ਗ੍ਰਾਂਟਾਂ ਬੁਢਲਾਡੇ ਦੀ ਨਗਰ ਕੌਂਸਲ ਦੇ ਵਿੱਚ ਆਈਆਂ ਨੇ, ਉਹਨਾਂ ਦਾ ਜਿਹੜੀ ਹੈਗੀ ਆ ਨਿਰਪੱਖ ਅਸੀਂ ਚਾਹੁੰਦੇ ਹਾਂ ਜਾਂਚ ਕਰਵਾਈ ਜਾਵੇ। ਅਗਲੀ ਗੱਲ, ਜਿਹੜਾ ਜਿਸ ਕਿਸਮ ਦੀਆਂ ਘਟਨਾਵਾਂ ਸ਼ਹਿਰ ਦੇ ਵਿੱਚ ਵਾਪਰ ਰਹੀਆਂ ਨੇ, ਲਗਾਤਾਰ ਚੋਰੀ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ, ਲੁੱਟ ਖੋਹ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ, ਅਸੀਂ ਇਹ ਮੰਗ ਕਰਦੇ ਹਾਂ ਕਿ ਸੀਸੀਟੀਵੀ ਕੈਮਰੇ ਹੈ ਉਹ ਸਾਰੇ ਸ਼ਹਿਰ ਦੇ ਵਿੱਚ ਲਾਏ ਜਾਣ ਤੇ ਨਾਲ ਇਹ ਵੀ ਹੈਗਾ ਗਾ ਕਿ ਨੌਂ ਕਰੋੜ ਤਰਵੰਜਾ ਲੱਖ ਦੇ ਨੇੜੇ ਤੇੜੇ, ਸਾਢੇ ਨੌਂ ਕਰੋੜ ਰੁਪਈਆ ਉਹ ਸ਼ਹਿਰ ਦੀਆਂ ਸੜਕਾਂ ਦਾ, ਸ਼ਹਿਰ ਦੇ ਵਿੱਚ ਜਿੱਥੇ ਸੜਕਾਂ ਨਹੀਂ, ਉਹ ਕੇਂਦਰ ਸਰਕਾਰ ਦੀ ਸਕੀਮ ਦਾ ਆਇਆ ਪਿਆ, ਪਰ ਹਾਲੇ ਤੱਕ ਜਿਹੜਾ ਹੈਗਾ ਉਹਨੂੰ ਖਰਚਿਆ ਨਹੀਂ ਜਾ ਰਿਹਾ। ਅਸੀਂ ਈਓ ਨੂੰ, ਪ੍ਰਧਾਨ ਨੂੰ ਔਰ ਜਿਹੜਾ ਵੀ ਇਹਨਾਂ ਸਰਕਾਰ ਹੈਗਾ ਐਮਐਲਏ ਸਾਹਿਬ, ਉਹਨਾਂ ਨੂੰ ਚਾਹੀਦਾ ਕਿ ਪਹਿਲ ਦੇ ਆਧਾਰ ਤੇ ਉਹ ਲੈਪਸ ਹੋ ਜਾਣੀ ਹੈ, ਉਹ ਪੈਸਾ ਵਾਪਸ ਹੋ ਜਾਣਾ ਹੈ, ਇਸ ਕਰਕੇ ਉਹ ਖਰਚਿਆ ਜਾਵੇ ਔਰ ਸਾਰੀਆਂ ਸੜਕਾਂ ਬਣਾਈਆਂ ਜਾਣ ਔਰ ਸੀਵਰੇਜ ਦਾ ਜਿਹੜਾ ਪ੍ਰਬੰਧ ਹੈ ਉਹਨੂੰ ਦਰੁਸਤ ਅਲੱਗ ਰੂਪ ਦੇ ਵਿੱਚ ਕਰਿਆ ਜਾਵੇ, ਤੇ ਇਹ ਸਾਰੀਆਂ ਮੰਗਾਂ ਦੇ ਉੱਤੇ ਵਿਚਾਰ ਕੀਤਾ ਹੋਇਆ। ਅਗਲੀ ਅਸੀਂ ਮੀਟਿੰਗ ਜਲਦੀ ਜਿਹੜੀ ਹੈਗੀ ਹੈ ਨਗਰ ਸੁਧਾਰ ਸਭਾ ਦੀ ਮੀਟਿੰਗ ਨੈਕਸਟ ਕਰਾਂਗੇ, ਉਹਦੇ 'ਚ ਅਗਲੇ ਜਿਹੜੇ ਫੈਸਲੇ ਲਏ ਜਾਣ।